Yeah bro. ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲ੍ਹਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜ੍ਹਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। Yeah bro. ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲ੍ਹਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜ੍ਹਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। Yeah bro. ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਉਹੀ ਖੁੱਲ੍ਹਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜ੍ਹਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। Yeah bro. ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲ੍ਹਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜ੍ਹਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। Yeah bro. ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲ੍ਹਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜ੍ਹਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ।
Yeah bro. ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। ਯਾ ਬ్రో। ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। ਯਾ ਬ్రో। ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। ਯਾ ਬ్రో। ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। ਯਾ ਬ్రో। ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ।
Yeah bro. ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। ਯਾ ਬ్రో। ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। ਯਾ ਬ్రో। ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ, ਉੱਥੇ ਆ ਕੇ ਅਸੀਂ, ਅਮਨ ਮੇਰੀ ਵੀਡੀਓ। ਯਾ ਬ్రో। ਅੱਛਾ ਜੀ, ਵੈਰੀ ਗੁੱਡ। ਅਸੀਂ ਆਏ ਅੱਜ ਲੱਦੇਹਾਣੇ, ਮੇਰਾ ਸ਼ਹਿਰ ਲੁਧਿਆਣਾ। ਬਣਾਈ ਜਾਂਦਾ, ਮੈਂ ਤੇਰੀ ਬਣਾਈ ਜਾਂਦਾ ਓਏ। ਇੱਥੇ ਕੋਈ ਢਾਬਾ ਆਇਆ ਸੀ, ਉੱਥੇ ਰਾਤ ਨੂੰ ਰੋਟੀ ਖਾਂਦੇ ਹੁੰਦੇ ਸੀ, ਕਿਉਂਕਿ ਉਹੀ ਖੁੱਲਾ ਹੁੰਦਾ ਸੀ ਬਸ। ਪ੍ਰੋਗਰਾਮ ਤੋਂ ਆਉਂਦੇ ਸੀ ਲੇਟ ਜਦੋਂ। Bro, we are going to Chaura Bazaar, bro. I don't know ਦਾ ਨਾਂ ਚੌੜਾ ਬਾਜ਼ਾਰ ਆ, ਹੈਗਾ ਥੋੜਾ ਭੀੜਾ ਹੈ, but why Chaura Bazaar, I don't know about that, but ਅਸੀਂ we are going to the Chaura Bazaar of the ਘੰਟਾ ਘਰ ਇਨ ਦਾ ਲੁਧਿਆਣਾ। ਉਹੀ ਫੀਲ ਆ। ਰਾਤ ਨੂੰ ਪ੍ਰੋਗਰਾਮ ਤੋਂ ਆਉਂਦੇ ਹੁੰਦੇ ਸੀ ਤੇ ਇੱਥੇ ਕਿਤੇ ਢਾਬਾ ਆ।